ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ ਜੀ। ਅੱਜ ਦੀ ਜੋ ਵੀਡੀਓ ਹੈ, ਮੈਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆ ਰਿਹਾ, ਐਕਸਪਲੋਰ ਕਰਾਂਗਾ ਨਵੀਂ ਵੀਡੀਓ, ਨਵੀਂ ਜਗ੍ਹਾ, ਨਵੀਂ ਥਾਂ। ਇਸ ਵੀਡੀਓ ਦੇ ਵਿੱਚ ਜੋ ਸਾਡਾ ਮਲੇਰਕੋਟਲਾ ਜ਼ਿਲ੍ਹਾ ਬਣ ਚੁੱਕਿਆ ਹੈਗਾ, ਡਿਸਟ੍ਰਿਕਟ ਬਣ ਚੁੱਕੀ ਆ, ਉਹਨੂੰ ਮੈਂ ਐਕਸਪਲੋਰ ਕਰਾਂਗਾ ਕਿ ਜ਼ਿਲ੍ਹਾ ਬਣਨ ਤੋਂ ਬਾਅਦ ਸਾਡੇ ਜ਼ਿਲ੍ਹੇ ਦੇ ਵਿੱਚ ਕੀ ਕੀ ਤਰੱਕੀਆਂ ਹੋਈਆਂ ਨੇ, ਕੀ ਕੀ ਨਵੇਂ ਦਫ਼ਤਰ ਆਏ ਨੇ ਤੇ ਕੀ ਕੀ ਨਵੇਂ ਬ੍ਰਾਂਡਡ ਸ਼ੋਰੂਮ ਆਏ ਨੇ, ਉਹਨਾਂ ਨੂੰ ਮੈਂ ਐਕਸਪਲੋਰ ਕਰਾਂਗਾ ਤੇ ਤੁਹਾਨੂੰ ਦਫ਼ਤਰਾਂ ਬਾਰੇ ਕੁਝ ਦਿਖਾਵਾਂਗਾ ਤੇ ਨਵੇਂ ਸ਼ੋਰੂਮ, ਜੋ ਨਵੇਂ ਬ੍ਰਾਂਡਡ ਸ਼ੋਰੂਮ ਬਣੇ ਨੇ ਇੱਥੇ ਮਲੇਰਕੋਟਲਾ ਦੇ ਵਿੱਚ, ਤੇ ਉਹਨਾਂ ਨੂੰ ਐਕਸਪਲੋਰ ਕਰਾਂਗਾ। ਚੱਲਦੇ ਆ ਜੀ ਆਪਾਂ ਵੀਡੀਓ ਦੇ ਵਿੱਚ ਲੈ ਕੇ।
ਹਾਂਜੀ ਗਾਇਸ, ਗੁੱਡ ਮਾਰਨਿੰਗ ਜੀ। ਮੈਂ ਤੁਹਾਨੂੰ ਦੱਸ ਚੁੱਕਿਆ ਹੈਗਾ ਕਿ ਮਲੇਰਕੋਟਲਾ ਸ਼ਹਿਰ ਦਾ ਜੋ ਜ਼ਿਲ੍ਹਾ ਬਣ ਚੁੱਕਿਆ ਹੈਗਾ, ਡਿਸਟ੍ਰਿਕਟ ਬਣ ਚੁੱਕੀ ਆ, ਤੇ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਇਹਦੇ ਵਿੱਚ ਡਿਸਟ੍ਰਿਕਟ ਦੇ ਅੰਦਰ ਕਈ ਆਫਿਸ ਬਣ ਚੁੱਕੇ ਨੇ ਤੇ ਕਈ ਬ੍ਰਾਂਡਡ ਸ਼ੋਰੂਮ ਆ ਚੁੱਕੇ ਨੇ। ਤੇ ਇਹ ਹੈਗਾ ਜੀ ਆਪਣੇ, ਤੁਹਾਨੂੰ ਦਿਖਾਣੇ ਆ ਹੁਣ ਮੈਂ, ਇਹ ਹੈਗਾ ਆਪਣੇ ਹਸਪੀਟਲ ਤੋਂ ਅੱਗੇ ਕਰਕੇ ਜੋ ਚੌਂਕ ਹੈਗਾ। ਇੱਥੇ ਕਈ ਸਾਰੇ ਬ੍ਰਾਂਡਡ ਸ਼ੋਰੂਮ ਆ ਚੁੱਕੇ ਨੇ। ਦਿਖਾਣਾ ਤੁਹਾਨੂੰ ਮੈਂ ਹੁਣ ਸ਼ੋਰੂਮ ਅੱਗੇ। ਇਹ ਹੈ ਜੀ ਰੈੱਡ ਟੇਪ ਦਾ ਸ਼ੋਰੂਮ, ਜਿਹੜਾ ਕਿ ਮਲੇਰਕੋਟਲਾ ਦੇ ਅੰਦਰ ਆ ਚੁੱਕਿਆ ਹੈਗਾ। ਤੇ ਸ਼ੋਰੂਮ ਦੇ ਅੰਦਰ ਜੋ ਵੀ ਸਮਾਨ ਤੁਸੀਂ ਲੈਣਾ ਉਹ ਲੈ ਸਕਦੇ ਹੋ, ਕਿਉਂਕਿ ਖੁੱਲਿਆ ਹੋਇਆ ਇਹ, ਓਪਨ ਹੈ ਅੱਜ। ਇਹ ਸੱਤਰ ਪਰਸੈਂਟ ਤੋਂ ਲੈ ਕੇ ਦਸ ਪਰਸੈਂਟ ਤੱਕ ਆਫ ਹੈ। ਇਹ ਅੰਦਰਲਾ ਹਿੱਸਾ ਹੈਗਾ ਸ਼ੋਰੂਮ ਦਾ।
ਕੋਈ ਬਾਤ ਨਹੀਂ। ਹਾਂ ਹਾਂ ਹਾਂ।
ਜੀ ਸਰ।
ਨਮਸਕਾਰ ਸਰ।
ਨਮਸਕਾਰ ਜੀ। ਇਹ ਤੁਹਾਡਾ ਸ਼ੋਰੂਮ ਕਦੋਂ ਤੋਂ ਓਪਨ ਹੋ ਚੁੱਕਿਆ ਜੀ?
ਆਪਣੇ ਕਰੀਬ ਸਾਢੇ ਚਾਰ ਸਾਲ ਹੋ ਗਏ ਸਰ।
ਠੀਕ ਹੈ ਜੀ।
ਹਾਂਜੀ, ਸੱਤਰ ਪਰਸੈਂਟ ਆਫ ਲੱਗਿਆ ਹੋਇਆ ਹੈ, ਬਾਈ ਵਨ ਗੈਟ ਵਨ ਵੀ ਲੱਗਿਆ ਹੋਇਆ ਹੈ। ਬਾਈ ਸੌ ਦੇ ਦੋ ਜੋੜੇ ਪੈਂਦੇ ਸਨੀਕਰ ਵਗੈਰਾ। ਬਾਕੀ ਕੁਆਲਿਟੀ ਸਾਡੀ ਵਧੀਆ ਹੈ।
ਚੈੱਕ 'ਚ ਵੀ ਲੱਗੇ ਹੋਏ ਨੇ ਡਿਸਕਾਊਂਟ, ਪਲੇਨ 'ਚ ਵੀ ਲੱਗੇ ਹੋਏ ਨੇ, T shirt half collar round 'ਚ ਵੀ ਹੈਗੇ ਸਰ। ਵੈਰਾਈਟੀ ਵਾਧੂ ਹੈ, ਇੱਕ ਵਾਰੀ ਵਿਜ਼ਿਟ ਕਰਨ।
ਠੀਕ ਹੈ ਜੀ, ਇਹ ਸ਼ੋਰੂਮ ਜੋ ਸਾਢੇ ਚਾਰ ਸਾਲ ਤੋਂ ਓਪਨ ਹੈਗਾ। ਤੁਸੀਂ ਰੈੱਡ ਟੇਪ ਦੇ ਦਫ ਆਫਿਸ ਦੇ ਵਿੱਚ ਆ ਕੇ, ਸ਼ੋਰੂਮ ਦੇ ਵਿੱਚ ਅੰਦਰ ਆ ਕੇ ਆਪਦੀ ਸ਼ੋਪਿੰਗ ਕਰ ਸਕਦੇ ਹੋ। ਇਹ ਅੰਦਰ ਬ੍ਰਾਂਡਡ ਤੁਸੀਂ ਆਪਣੇ ਕੱਪੜੇ ਵੀ ਲੈ ਸਕਦੇ ਹੋ, ਖਰੀਦ ਸਕਦੇ ਹੋ। ਖਾਸ ਕਰਕੇ ਤੁਸੀਂ
ਅਸੈਸਰੀ ਵਗੈਰਾ ਫੁੱਲ ਹੈ, ਪਰਸ ਵਗੈਰਾ, ਬੁਲਟ ਵਗੈਰਾ, ਬੈਲਟ ਵਗੈਰਾ, ਸੋਕਸ, ਸ਼ੂ ਕਲੀਨਰ ਵਗੈਰਾ।
ਪ੍ਰੋਸੈਸ ਅਸੈਸਰੀ ਪੂਰੀ ਫੁੱਲ ਹੈਗੀ ਇੱਥੇ।
ਤੇ ਲੈਦਰ 'ਚ ਵੀ ਕੁਆਲਿਟੀ ਹੈਗੀ, ਚੈਲਸੀ ਵਗੈਰਾ ਹੈਗੀ, ਹਾਈ ਨੈਕ ਹੈਗੀ।
ਤੇ ਤੁਸੀਂ ਦੇਖ ਸਕਦੇ ਹੋ ਇਹ।
ਸਪੋਰਟ ਸ਼ੂਜ਼ ਦੀ ਕੁਆਲਿਟੀ ਉਧਰ ਆ ਗਈ ਸਰ।
ਇਹਦੇ ਨਾਲ ਇਹ ਸ਼ੋਰੂਮ ਹੈ ਜੀ ਓਕਟੇਵ ਦਾ, ਇਹ ਵੀ ਚਾਲੂ ਆ। ਇੱਥੇ ਵੀ ਤੁਸੀਂ ਆਪਣੀ ਸ਼ੋਪਿੰਗ ਕਰ ਸਕਦੇ ਹੋ। ਬ੍ਰਾਂਡਡ ਸ਼ੋਰੂਮ ਹੈ ਜੀ ਇਹ। ਇੱਥੇ ਵੀ ਤੁਸੀਂ ਆ ਕੇ ਆਪਣੇ ਕੱਪੜੇ ਵਗੈਰਾ ਜੋ ਖਰੀਦਣੇ ਆ, ਖਰੀਦ ਸਕਦੇ ਹੋ। ਇਹ ਸ਼ੋਰੂਮ ਹੈ ਜੀ। ਇਹ ਹੈ ਜੀ ਚੌਂਕ ਦਾ ਹਿੱਸਾ ਬਾਹਰਲਾ ਜੀ। ਓਕਟੇਵ ਸ਼ੋਰੂਮ ਕੱਪੜਿਆਂ ਦਾ, ਇੱਥੇ ਵੀ ਸੇਲ ਲੱਗੀ ਹੋਈ ਹੈ। ਚੱਲਦੇ ਆ ਤੁਹਾਨੂੰ ਅੰਦਰ ਲੈ ਕੇ। ਇਹ ਹੈ ਜੀ ਓਕਟੇਵ ਦਾ ਸ਼ੋਰੂਮ ਅੰਦਰਲਾ ਹਿੱਸਾ। ਇਹ ਓਪਨ ਹੈ ਜੀ ਅੱਜ, ਸੰਡੇ ਨੂੰ ਵੀ ਓਪਨ ਹੁੰਦਾ। ਇਹ ਹੈ ਜੀ ਬ੍ਰਾਂਡਡ ਸਾਰੀ ਕੱਪੜਿਆਂ ਦਾ ਸੇਲ ਲੱਗੀ ਹੈ ਜੀ ਕੱਪੜਿਆਂ ਦੀ ਪੂਰੀ। ਇਹ ਇੱਥੇ ਵੋਮੈਨ ਪੂਰਾ ਅਸੈਸਰੀ ਪੂਰੀ ਵੋਮੈਨ ਦੀ ਲੱਗੀ ਹੋਈ ਆ, ਇਹ ਵੀ ਤੁਸੀਂ ਦੇਖ ਸਕਦੇ ਹੋ।
ਤੇ ਇੱਥੇ ਟੀ-ਸ਼ਰਟ ਵਗੈਰਾ ਜੋ ਹੈਗੀ ਆ। ਹਾਂਜੀ ਸਰ, ਇਹ ਜੇ ਇਹ ਸ਼ੋਰੂਮ ਕਦੋਂ ਕਦਾ ਖੁੱਲ੍ਹਿਆ ਹੋਇਆ ਜੀ?
ਤਿੰਨ ਸਾਲ ਹੋ ਗਏ ਨੇ।
ਤਿੰਨ ਸਾਲਾਂ ਤੋਂ?
ਹਾਂਜੀ।
ਤੇ ਕਿਸ ਤਰ੍ਹਾਂ ਤੁਹਾਨੂੰ ਇੱਥੇ ਸ਼ਹਿਰ ਦੇ ਵਿੱਚ ਰਿਸਪੌਂਸ ਹੈਗਾ?
ਸਰ, ਬਹੁਤ ਵਧੀਆ ਰਿਸਪੌਂਸ ਹੈ ਇੱਥੇ ਸਾਡੇ ਸ਼ਹਿਰ 'ਚ।
ਤੇ ਤੁਹਾਡੀ ਐਕਸੈਸਰੀ ਦੱਸੋ ਮੈਨੂੰ, ਕੀ ਕੀ ਹੈਗੀ ਤੁਹਾਡੀ?
ਸਾਡੇ ਕੋਲ ਅਸੈਸਰੀ ਸਰ ਹੈਂਕੀ ਵਗੈਰਾ, ਸੌਕਸ ਵਗੈਰਾ ਹੋ ਗਈ, ਬਾਕੀ ਲੇਡੀਜ਼ ਟੀ-ਸ਼ਰਟ ਵਗੈਰਾ, ਮੈਨ ਟੀ-ਸ਼ਰਟਾਂ ਹੋ ਗਈਆਂ, ਉਹਨਾਂ ਦਾ ਹੁੰਦਾ ਸਾਡੇ ਕੋਲ। ਸਾਡੇ ਕੋਲ ਸਰ ਇੱਥੇ ਮੈਨ 'ਚ ਟੀ-ਸ਼ਰਟ ਵਗੈਰਾ ਹੋ ਗਈ, ਲੋਅਰ ਹੋ ਗਈ, ਪੈਂਟ ਹੋ ਗਈ, ਸ਼ਰਟ ਹੋ ਗਈ, ਸਾਰਾ ਹੁੰਦਾ। ਤੇ ਗਰਲਿਸ਼ ਦਾ ਵੀ ਸਾਰਾ ਆਈਟਮ ਹੁੰਦੀ ਹੈ ਸਾਡੇ ਕੋਲ। ਟੀ-ਸ਼ਰਟ ਵਗੈਰਾ ਹੋ ਗਈ, ਨਾਈਟ ਵੇਅਰ, ਨਾਈਟ ਸੂਟ ਹੋ ਗਏ, ਲੋਅਰ ਵਗੈਰਾ ਹੋ ਗਈ, ਸਾਰਾ ਆਈਟਮ ਹੁੰਦੀ ਹੈ ਗਰਲਿਸ਼।
ਥੋੜ੍ਹਾ ਜਿਹਾ ਮੈਨੂੰ ਐਕਸਪਲੋਰ ਕਰੋ ਜੀ ਇੱਧਰ ਆ ਕੇ।
ਹਾਂਜੀ, ਜਿੱਦਾਂ ਜਿੱਦਾਂ ਟੌਪ ਵਗੈਰਾ ਆ ਜਾਂਦੇ ਨੇ ਗਰਲਿਸ਼ ਦੇ, ਇਹ ਕੁੜੀਆਂ ਦੇ ਸਾਰੇ ਟੌਪ ਆ ਜਾਂਦੇ ਨੇ ਜੀ।
ਕਿਹੜਾ ਹੈਗਾ ਤੁਹਾਡੇ ਕੋਲ?
ਇੱਧਰ ਆਹ ਨਾਈਟ ਸੂਟ ਹੋ ਗਿਆ ਸਾਡੇ ਕੁੜੀਆਂ ਦੇ ਇੱਦਾਂ ਸਾਰੇ। ਬਾਕੀ ਆਹ ਸਾਰੇ ਟੌਪ ਹੋ ਗਏ ਕੁੜੀਆਂ ਦੇ। ਇੱਧਰ ਮੈਨ ਸ਼ਰਟ ਹੋ ਗਈ, ਉੱਧਰ ਸਾਰਾ ਮੈਨ ਸੈਕਸ਼ਨ ਹੋ ਗਿਆ। ਟੀ-ਸ਼ਰਟ ਹੋ ਗਈ, ਰਾਊਂਡ ਨੈਕ ਟੀ-ਸ਼ਰਟ ਹੋ ਗਈ, ਕਾਲਰ ਵਾਲੀ ਟੀ-ਸ਼ਰਟ ਹੋ ਗਈ।
ਇਹ ਹੈ ਜੀ ਤੇਜ ਦਾ ਸ਼ੋਰੂਮ। ਤੁਸੀਂ ਵੀ ਇੱਥੇ ਆ ਕੇ ਸ਼ਾਪਿੰਗ ਕਰ ਸਕਦੇ ਹੋ ਜੀ। ਪੂਰੇ ਫੁੱਲ ਫਲੈਜਲ ਤੁਹਾਨੂੰ ਇੱਥੇ ਕੱਪੜੇ ਮਿਲ ਸਕਦੇ ਨੇ ਹਰ ਤਰ੍ਹਾਂ ਦੇ ਬ੍ਰਾਂਡ ਦੇ, ਜੋ ਵੀ ਅਪਟੇਪ ਦੇ ਬ੍ਰਾਂਡ ਦੇ। ਤੇ ਤੁਸੀਂ ਇੱਥੋਂ ਬੱਚਿਆਂ ਦੇ ਵੀ ਤੇ ਜੈਂਟਸ ਦੇ ਤੇ ਵੂਮੈਨ ਦੇ ਵੀ ਆਪਣੇ ਕੱਪੜੇ ਆ ਕੇ ਖਰੀਦ ਸਕਦੇ ਹੋ ਜੀ। ਚੱਲਦੇ ਹਾਂ ਤੁਹਾਨੂੰ ਅਗਲੇ ਸ਼ੋਰੂਮ ਦੇ ਉੱਤੇ। ਇਹ ਵੀ ਇਲੈਕਟ੍ਰੋਨਿਕ ਸ਼ੋਰੂਮ ਹੈ ਜੀ, ਕਾਫੀ ਵੱਡਾ। ਇੱਥੇ ਹੈਵਲ ਦੀ ਏਜੰਸੀ ਹੈ ਇਹਨਾਂ ਕੋਲ। ਇਹ ਵੀ ਰੈੱਡ ਟੇਪ ਦੇ ਸ਼ੋਰੂਮ ਦੇ ਕੋਲ ਹੀ ਆ ਕੇ ਆ। ਇਹ ਹੈ ਜੀ ਢੀਂਗਰਾ ਸ਼ੋਰੂਮ ਜੀ ਇਲੈਕਟ੍ਰੋਨਿਕ ਦਾ। ਇਹ ਅੰਦਰਲਾ ਸ਼ੋਰੂਮ ਦਾ ਹਿੱਸਾ ਹੈਗਾ ਜਿਹੜਾ ਜੀ। ਇੱਥੇ ਹਰ ਬ੍ਰਾਂਡ ਦੇ ਏਸੀ ਤੇ ਓਵਨ ਵਗੈਰਾ ਨੇ ਜੀ ਪਏ। ਇਹ ਨੇ ਜੀ ਨਵੇਂ ਸਟਾਈਲ ਦੇ ਫਰਿੱਜ।
ਦੇਖੋ ਜੀ।
ਇਹ ਕਿੰਨੇ ਕੀ ਰੇਂਜ ਹੈ ਜੀ ਇਹਨਾਂ ਦੀ?
Around seven to eight.
ਇਹ ਅਲੱਗ-ਅਲੱਗ ਕੰਪਨੀਆਂ ਦੇ ਫਰਿੱਜ ਨੇ ਪਏ ਜੀ, ਤੁਸੀਂ ਇੱਥੋਂ ਆ ਕੇ ਖਰੀਦ ਸਕਦੇ ਨੇ, ਖਰੀਦ ਸਕਦੇ ਹੋ ਤੁਸੀਂ ਆ ਕੇ, ਤੇ ਵਾਜਬ ਰੇਟ ਨੇ,
ਬਾਜ਼ਾਰ ਨਾਲੋਂ ਘੱਟ ਰੇਟਾਂ ਤੇ।
ਬਾਜ਼ਾਰ ਨਾਲੋਂ ਕਾਫੀ ਘੱਟ ਰੇਟ ਨੇ ਇੱਥੇ ਸ਼ੋਰੂਮ ਦੇ ਵਿੱਚ। ਇਹ ਆਪਣੇ ਸ਼ੋਰੂਮ ਦੇ ਓਨਰ ਨੇ ਜੀ ਅਜੀਤ ਕੁਮਾਰ ਜੀ,
ਹਾਂਜੀ ਹਾਂ, ਪੁਨੀਤ ਕੁਮਾਰ।
ਬੁਨੀਤ ਕੁਮਾਰ ਇਹਨਾਂ ਦੇ ਬੇਟਾ ਹੈ, ਬੇਟਾ ਨੇ ਤੁਹਾਡੇ ਜੀ,
ਹਾਂਜੀ ਹਾਂ,
ਤੇ ਬੁਨੀਤ ਕੁਮਾਰ ਜੀ ਇਹਨਾਂ ਦੇ ਬੇਟੇ ਨੇ। ਆਜੋ ਤੁਹਾਨੂੰ ਹੋਰ ਅੱਗੇ ਸ਼ੋਰੂਮ ਦੇ ਅੰਦਰ ਜੋ ਅਸੈਸਰੀ ਦਿਖਾਉਂਦੇ ਆ ਤੁਹਾਨੂੰ।
ਸਭ ਤੋਂ ਘੱਟ ਰੇਟਾਂ ਸਾਡੀ ਐਲ ਈ ਡੀ ਹੈ।
ਇਹਨਾਂ ਦੇ ਰੇਟ ਕਾਫੀ ਬਾਜ਼ਾਰ ਨਾਲੋਂ ਕਾਫੀ ਘੱਟ ਨੇ, ਸਸਤੇ ਵੀ ਆ ਬਹੁਤ। ਅਲੱਗ-ਅਲੱਗ ਕੰਪਨੀਆਂ ਦੇ ਬ੍ਰਾਂਡ ਦੇ ਐਲ ਈ ਡੀਆਂ ਤੇ ਫਰਿੱਜ ਤੁਸੀਂ ਇੱਥੋਂ ਆ ਕੇ ਖਰੀਦ ਸਕਦੇ ਹੋ। ਇਹ ਹੈਗੀਆਂ ਜੀ ਵਾਸ਼ਿੰਗ ਮਸ਼ੀਨਾਂ। ਇਹ ਨੇ ਜੀ ਅਜੀਤ ਢੀਂਗਰਾ ਜੀ, ਤੇ ਇਹਨਾਂ ਨੂੰ ਆਪਾਂ ਪੁੱਛਦੇ ਹਾਂ ਕੁਛ ਵੀ ਜਿਹੜੇ ਆਪਣੇ ਪ੍ਰੋਡਕਟ ਨੇ ਉਹ ਕਿਸ ਰੇਂਜ ਦੇ ਅਤੇ ਕਿਸ ਤਰ੍ਹਾਂ ਸੇਲ ਇਹਨਾਂ ਦੀ। ਹਾਂਜੀ ਅਜੀਤ ਜੀ, ਸਾਨੂੰ ਦੱਸੋ ਵੀ ਤੁਸੀਂ ਆਪਣੀ ਤੁਹਾਡੀ ਸੇਲ ਕਿਸ ਤਰ੍ਹਾਂ ਹੈਗੀ ਹੈ?
ਹਾਂਜੀ ਹਾਂਜੀ। ਪਹਿਲਾਂ ਤੁਹਾਡਾ ਹਾਂ, ਪਹਿਲਾਂ ਮੋਸਟ welcome ਤੁਹਾਡਾ ਆਉਣ ਦਾ। ਸਾਡੇ ਕੋਲ ਸਾਰੇ ਆਈਟਮ ਹੁੰਦੇ ਆ, L E D, washing machine, fridge, A C, micro oven, ਸਭ ਕੁਛ ਹੁੰਦਾ ਜੀ। ਬਾਜ਼ਾਰ ਕੋਲ ਸਸਤਾ, ਤੀਹ ਤੋਂ ਪੰਜਾਹ ਪਰਸੈਂਟ ਤੱਕ ਲੈਸ ਕਰਦੇ ਹਾਂ। ਇੱਕ ਵਾਰੀ ਆਓ, ਮੌਕਾ ਦਿਓ ਸਾਨੂੰ ਆ ਕੇ, ਦੂਜੀ ਵਾਰੀ ਇੱਥੇ ਆਉਂਗੇ।
ਠੀਕ ਹੈ ਜੀ।
ਹਾਂਜੀ, ਸਾਡੇ ਕੋਲ ਸਾਰੇ ਕੰਪਨੀ ਦੇ ਬ੍ਰਾਂਡ ਹੁੰਦੇ ਜੀ, ਕੋਈ ਗਲਤ ਕੰਮ ਨਹੀਂ ਹੁੰਦਾ ਸਾਡੇ ਕੋਲ, ਵਧੀਆ ਆਈਟਮਾਂ ਹੁੰਦੀਆਂ ਸਾਰੀਆਂ।
ਕਿਹੜੀਆਂ ਕਿਹੜੀਆਂ ਕੰਪਨੀਆਂ ਨੇ ਸਰ ਤੁਹਾਡੇ ਕੋਲੇ?
ਸਾਡੇ ਕੋਲ ਸਾਰੀ ਕੋਲ ਕੰਪਨੀ ਹੈਗੀਆਂ ਜੀ, ਸੈਮਸੰਗ ਹੈਗੀ, ਐਲ ਜੀ ਹੈਗੀ, ਐਮ ਆਈ ਹੈਗੀ, ਪਲੱਸ ਵਨ ਹੈ, ਸਾਰੀ ਕੰਪਨੀ ਹੈਗੀਆਂ।
ਠੀਕ ਹੈ।
ਹਾਂਜੀ ਹਾਂ।
ਇਹ ਹੈ ਜੀ ਸਪੋਰਟ ਕਿੰਗ ਦਾ ਸ਼ੋਰੂਮ, ਇੱਥੇ ਵੀ ਸੇਲ ਲੱਗੀ ਆ। ਅੱਗੇ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ ਸ਼ੋਰੂਮ ਦਾ ਅੰਦਰਲਾ ਹਿੱਸਾ।
ਇਹ ਹੈ ਜੀ ਸਪੋਰਟਿੰਗ ਦਾ ਸ਼ੋਰੂਮ। ਇਹ ਸ਼ੋਰੂਮ ਦੇ ਅੰਦਰ ਹਰ ਪ੍ਰ- ਹਰ ਤਰ੍ਹਾਂ ਦੇ ਕੱਪੜੇ ਮਿਲਦੇ ਨੇ ਤੁਹਾਨੂੰ, ਬੱਚਿਆਂ ਦੇ ਵੀ, ਜੈਂਟਸ ਦੇ ਵੀ ਤੇ ਲੇਡੀਜ਼। ਇੱਥੋਂ ਤੁਸੀਂ ਆ ਕੇ ਖਰੀਦ ਸਕਦੇ ਹੋ। ਇਹ ਨੇ ਜੀ ਸਪੋਰਟ ਕਿੰਗ ਦੇ ਮੈਨੇਜਰ ਜੀ।
ਮੈਨੇਜਰ।
ਤੇ ਦੱਸਿਓ ਸਰ, ਕਿਸ ਕਦੋਂ ਤੋਂ ਤੁਹਾਡਾ ਸ਼ੋਰੂਮ ਚੱਲ ਰਿਹਾ ਇਹ?
ਆਪਣਾ ਸਰ ਉਹਦੇ ਚੱਲ ਰਿਹਾ ਦੋ ਹਜ਼ਾਰ ਚੌਦਾਂ ਤੋਂ ਸ਼ੋਰੂਮ ਆਗਾ। ਇਹ ਪਹਿਲਾਂ ਆਪਣਾ ਮਾਰਕੀਟ 'ਚ ਸੀਗਾ, ਹੁਣ ਨਿਊ ਮਾਰਕੀਟ ਆਪਣਾ ਇੱਧਰ ਓਪਨ ਕੀਤਾ ਆਪਾਂ ਨੇ ਕੰਪਨੀ ਆਊਟਲੈਟ ਤੇ ਇੱਦਾਂ ਹੀ ਆਹ ਕੰਪਨੀ ਦੀ ਜਗ੍ਹਾ ਜੀ। ਤੇ ਇੱਥੇ ਆਪਣਾ ਦੋ ਹਜ਼ਾਰ ਉੱਨੀ ਤੋਂ ਸਟੋਰ ਓਪਨ ਆ ਇਸ ਜਗ੍ਹਾ ਤੇ। ਆਪਣੇ ਕੋਲ ਫੈਮਿਲੀ ਵੇਅਰ ਸਾਰੇ ਮਿਲ ਜਾਂਦਾ ਹੈਗਾ, ਕੱਪੜੇ ਦੀ ਵੈਰਾਈਟੀ ਪ੍ਰੋਪਰ ਆਲ। ਆਪਣੇ ਕੋਲ ਇਹ ਫੈਮਿਲੀ ਵੇਅਰ ਸ਼ੋਰੂਮ ਹੈ ਇਹ ਆਪਣਾ। ਇਹਦੇ ਉੱਤੇ ਆਪਣੇ ਕੋਲ ਨਿਊ ਬੋਰਨ ਤੋਂ ਲੈ ਕੇ ਸੀਨੀਅਰ ਸਿਟੀਜ਼ਨ ਤੱਕ ਆਪਣੇ ਕੋਲ ਵੇਅਰ ਆਪਣੇ ਕੱਪੜੇ ਮਿਲ ਸਕਦੇ ਨੇ ਸਾਰੇ ਚੀਜ਼ਾਂ ਤੇ। ਔਰ ਆਪਣੇ ਕੋਲ ਹੁਣ ਆਫਰ ਵੀ ਲੱਗੀ ਹੈ ਫਲੈਟ ਤੀਹ ਪਰਸੈਂਟ। ਵੈਰਾਈਟੀ ਆਪਾਂ ਨਜ਼ਰ ਕਰਾ ਸਕਦੇ ਹਾਂ, ਸਾਰੀ ਆਪਣੇ ਕੋਲ ਹੈਗੀ ਹੈ ਜੀ। ਦਿਲਸ਼ਾਦ ਵੈਰਾਈਟੀ।
ਸਰ, ਆਪਣੀ ਸ਼ਰਟ ਲੱਗੀ ਹੋਈ ਆ ਕਾਲਰ ਵਾਲੀ ਤੇ ਆ ਥੱਲੇ ਹਾਫ ਸਲੀਵ ਸ਼ਰਟ ਲੱਗੀ ਹੋਈ ਆ। ਆਹ ਸਾਰੀ ਕਾਲਰ ਵਾਲੀ ਟੀ-ਸ਼ਰਟ ਆ ਜੂਗੀ ਆਪਣੀ। ਦੀ ਵੈਰਾਈਟੀ ਚੈੱਕ ਕਰ ਲਓ। ਆਹ ਵਾਲੀ ਫਾਰਮਲ ਪੈਂਟ ਲੱਗੀ ਹੋਈ ਹੈ ਆਪਣੀ, ਸਾਈਜ਼ ਸਾਰੇ ਅਵੇਲੇਬਲ ਨੇ ਆਪਣੇ ਲਵੇ। ਆਹ ਵਾਲੀ ਜੀਨਸ ਆ ਗਈ ਜੀ ਡੈਨਿਮ, ਫਿਰ ਨਿਗਾਹ ਮਰਵਾ ਦਿਓ ਇੱਕ ਵਾਰੀ। ਆਹ ਲੋਅਰ ਆ ਸਰ ਆਪਣੇ ਲਵੇ, ਕਾਟਨ ਦੇ ਵਿੱਚ ਵੀ ਮਿਲ ਜੂਗੀ ਤੇ ਟੈਕਸਟਾਈਲ ਕੱਪੜਾ ਵੀ ਮਿਲ ਜੂਗਾ ਆਪਣੇ ਲਵੇ ਇਦਾਂ ਦਾ। ਨੈਕਸਟ ਆਪਣਾ ਬੱਚਿਆਂ ਦਾ ਆ ਜਾਂਦਾ ਜੀ, ਬॉयਜ਼ ਦਾ। ਆਪਾਂ ਨੂੰ ਆ ਸੈਕਸ਼ਨ ਬॉयਜ਼ ਦਾ ਆ। ਆ ਨਾਈਟ ਸੂਟ ਵਗੈਰਾ ਲੱਗੇ ਹੋਏ ਨੇ। ਇੱਧਰ ਸਾਰੀ ਆਪਣੇ ਸ਼ਾਰਟਸ ਮਿਲ ਜਾਣਗੇ ਬੱਚਿਆਂ ਦੇ ਕੈਪਰੀ ਟਾਈਪ। ਆ ਵੀ ਸ਼ਾਰਟਸ ਹੀ ਲੱਗੇ ਹੋਏ ਨੇ ਜੀ ਵੱਡੇ ਬੱਚਿਆਂ ਦੇ। ਤੇ ਆਹ ਸਾਰੀ ਆਪਣੇ ਲਵੇ ਜੀਨਸ ਆ ਜੀ। ਤੇ ਇੱਧਰ ਆਪਣੀ ਛੋਟੇ ਦੋ ਤੋਂ ਲੈ ਕੇ ਪੰਜ ਸਾਲ ਦੇ ਬੱਚਿਆਂ ਤੱਕ ਦੀ ਸ਼ਰਟ ਆ ਜਾਂਦੀ ਹੈ, ਟੀ-ਸ਼ਰਟ। ਤੇ ਉਹ ਵਾਲੀ ਸਾਰੀ ਛੇ ਸੱਤ ਤੋਂ ਲੈ ਕੇ ਪੰਦਰਾਂ ਸਾਲ ਦੇ ਬੱਚਿਆਂ ਤੱਕ ਟੀ-ਸ਼ਰਟ ਆ ਜਾਂਦੀ। ਆ ਬੱਚਿਆਂ ਦੀ ਜੀ ਆਪਣੀ ਦੋ ਸਾਲ ਤੋਂ ਲੈ ਕੇ ਪੰਦਰਾਂ ਸਾਲ ਦੇ ਬੱਚਿਆਂ ਤੱਕ ਸ਼ਰਟ ਮਿਲ ਜਾਂਦੀ ਹੈ ਜੀ। ਵੈਰਾਈਟੀ ਬਹੁਤ ਹੈ ਜੀ ਇਹਦੇ ਵਿੱਚ। ਆਪਾਂ ਨੂੰ ਆਪਣਾ ਕੁੜਤਾ ਸਟਾਈਲ ਵੀ ਮਿਲ ਜੂਗੀ ਸ਼ਰਟ ਤੇ ਦੂਸਰੀ ਸਿੰਪਲ ਵੀ ਮਿਲ ਜੂ। ਆਹ ਸਰ ਆਪਣਾ ਲੇਡੀਜ਼ ਸੈਕਸ਼ਨ ਆ ਗਿਆ ਜੀ। ਲੇਡੀਜ਼ ਸੈਕਸ਼ਨ ਦੇ ਵਿੱਚ ਆਪਣੇ ਲਵੇ ਲੋਅਰ ਮਿਲ ਜੂਗੀ, ਜੋਗਰ ਵਗੈਰਾ, ਕਾਰਗੋ, ਸਾਰਾ ਕੁਝ ਅਵੇਲੇਬਲ ਆ। ਤੇ ਆਹ ਵਾਲੀ ਸਾਰੀ ਟੀ-ਸ਼ਰਟ ਹੈ ਜੀ ਰਾਊਂਡ ਨੈਕ।
ਆਹ ਸਾਰੇ ਆਪਣੇ ਨਾਈਟ ਸੂਟ ਲੱਗੇ ਹੋਏ ਨੇ ਰਾਊਂਡ ਨੈਕ ਦੇ ਵਿੱਚ, ਤੇ ਇੱਧਰ ਕਾਲਰ ਵਾਲੇ ਲੱਗੇ ਹੋਏ ਨੇ ਸਾਰੇ ਨਾਈਟ ਸੂਟ। ਆਹ ਕਾਲਰ ਵਾਲੇ ਨਾਈਟ ਸੂਟ ਨੇ ਜੀ ਸਾਰੇ। ਬਾਕੀ ਆ ਆਪਣੇ ਕੁੜਤੀ ਸੈੱਟ ਲੱਗੇ ਹੋਏ ਨੇ, ਥ੍ਰੀ ਪੀਸ ਹੋਣਗੇ, ਨਾਲ ਸਟਾਲ, ਨਾਲ ਬਾਟਮ ਇਹਨਾਂ ਦੇ ਹੋਊਗੀ। ਆਹ ਸਾਰੀ ਡੈਨਿਮ ਆ ਲੇਡੀਜ਼ ਦੇ ਵਿੱਚ। ਆਹ ਸਾਰੀ ਡੈਨਿਮ ਆ ਸਰ ਆਪਣੇ ਲਵੇ, ਲੇਡੀਜ਼ ਦੀ ਡੈਨਿਮ ਆ। ਬਾਕੀ ਇੱਧਰ ਪਿੱਛੇ ਕੁੜਤੀ ਸੈੱਟ ਲੱਗੇ ਹੋਏ ਨੇ ਲੇਡੀਜ਼ ਦੇ ਹੋਣਗੇ ਇਦਾਂ। ਆਹ ਸਾਰੇ ਹੀ ਆਪਣੇ ਨਿਊ ਬੋਰਨ ਬੇਬੀ ਤੋਂ ਸਟਾਰਟ ਹੋ ਜਾਂਦੇ ਨੇ, ਜ਼ੀਰੋ ਸਾਈਜ਼ ਤੋਂ ਲੈ ਕੇ ਆਪਾਂ ਨੂੰ ਨੌਂ ਮੰਥ ਤੱਕ ਦੇ ਬੱਚਿਆਂ ਦੇ ਮਿਲ ਜਾਣਗੇ। ਆਹ ਸਾਰੇ ਜ਼ੀਰੋ ਸਾਈਜ਼ ਨੇ ਇਦਾਂ ਦੇ। ਆਹ ਦੇਖੋ, ਨਿਊ ਨਿਊ ਆਰਟੀਕਲ ਨੇ ਆਪਣੇ ਕੋਲ ਸੋਹਣੇ ਸੋਹਣੇ। ਬਾਕੀ ਆਹ ਲੱਗੇ ਹੋਏ ਨੇ ਜ਼ੀਰੋ ਸਾਈਜ਼ ਸਾਰੇ ਬੱਚਿਆਂ ਦੇ, ਕਿਡਸ ਦੇ। ਬਾਕੀ ਇੱਧਰ ਨਾਈਟ ਸੂਟ ਮਿਲ ਜਾਣਗੇ ਵੱਡੇ ਸਾਈਜ਼ ਆਪਾਂ ਨੂੰ। ਇਹ ਨਾਈਟ ਸੂਟ ਤੇ ਕੋਟ ਸੈੱਟ ਨਹੀਂ ਆਪਾਂ ਨੂੰ, ਇਹਦੇ ਵਿੱਚ ਆਪਾਂ ਨੂੰ ਦੋ ਸਾਲ ਤੋਂ ਲੈ ਕੇ ਪੰਦਰਾਂ ਸਾਲ ਦੇ ਬੱਚਿਆਂ ਤੱਕ ਨਾਈਟ ਸੂਟ ਤੇ ਕੋਟ ਸੈੱਟ ਮਿਲ ਜਾਣਗੇ। ਇਹਨਾਂ ਤੇ ਵੀ ਆਪਣਾ ਆਫਰ ਚੱਲ ਰਹੀ ਹੈ ਹੁਣ, ਬਸ ਇੱਕ ਦੋ ਦਿਨ ਤੱਕ ਪੰਜਾਹ ਪਰਸੈਂਟ ਹੋਣ ਵਾਲੀ ਹੈ ਜੀ। ਵੱਧ ਤੋਂ ਵੱਧ ਵਿਜ਼ਿਟ ਕਰੋ ਆਪਣੇ ਲਈ। ਆਹ ਫਰੋਕ ਆ ਸਰ ਆਪਣੇ ਲਵੇ ਗਰਲਿਸ਼ ਦੀ, ਇਹਦੇ ਵਿੱਚ ਵੀ ਆਪਾਂ ਨੂੰ ਸਾਰੇ ਸਾਈਜ਼ ਮਿਲ ਜਾਣਗੇ ਪੰਦਰਾਂ ਸਾਲ ਦੇ ਬੱਚੇ ਤੱਕ। ਆਹ ਸਾਰੇ ਸਰ ਆਪਣੇ ਬੱਚਿਆਂ ਦੇ ਟੌਪ ਨੇ ਗਰਲਿਸ਼ ਦੇ, ਇਹਦੇ ਵਿੱਚ ਵੀ ਤੁਹਾਨੂੰ ਸਾਰੇ ਸਾਈਜ਼ ਪ੍ਰੋਵਾਈਡ ਹੋਣਗੇ ਜੀ। ਬਾਕੀ ਆ ਜੈਕਿੰਗ ਲੱਗੀ ਹੋਈ ਹੈ, ਹੇਠ ਜੈਕਿੰਗ ਦਿਖਾ ਦਿਓ। ਇਹ ਵਾਲੀ ਵੀ, ਇਹਦੇ ਵਿੱਚ ਵੀ ਜੀ ਆਪਣੇ ਦੋ ਸਾਲ ਤੋਂ ਲੈ ਕੇ ਪੰਦਰਾਂ ਸਾਲ ਦੇ ਬੱਚਿਆਂ ਤੱਕ ਮਿਲ ਜਾਣਗੇ ਸਾਈਜ਼। ਬਾਕੀ ਇਦਾਂ ਡੈਨਿਮ ਮਿਲ ਜੂਗੀ ਬੂਟ ਕੱਟ ਦੇ ਵਿੱਚ। ਆ ਦੇਖੋ, ਸੋਹਣੇ ਸੋਹਣੇ ਆਰਟੀਕਲ ਨੇ ਇਹਦੇ ਚ ਵੀ, ਆ ਮਿਲ ਜਾਣਗੇ ਇਹਦੇ ਵਿੱਚ। ਬਾਕੀ ਹੋਰ ਮਿਲ ਜਾਣਗੇ, ਆ ਵੀ ਜ਼ੀਰੋ ਸਾਈਜ਼ ਤੋਂ ਲੈ ਕੇ ਮਿਲ ਜਾਣਗੇ ਸਾਈਜ਼।
ਹਾਂਜੀ, ਇਹ ਹੈ ਜੀ ਸਪੋਰਟ ਕਿੰਗ ਦਾ ਸ਼ੋਰੂਮ। ਤੁਸੀਂ ਇੱਥੇ ਆ ਕੇ ਹਰ ਤਰ੍ਹਾਂ ਦੀ ਵੈਰਾਈਟੀ ਖਰੀਦ ਸਕਦੇ ਹੋ ਕੱਪੜਿਆਂ ਦੀ, ਬੱਚਿਆਂ ਦੀ, ਲੇਡੀਜ਼ ਤੇ ਜੈਂਟਸ ਦੀ ਹਰ ਤਰ੍ਹਾਂ ਦੀ ਵੈਰਾਈਟੀ ਤੁਸੀਂ ਇੱਥੋਂ ਆ ਕੇ ਖਰੀਦ ਸਕਦੇ ਹੋ। ਤੇ ਸ਼ੋਰੂਮ ਦੇ ਉੱਤੇ ਕਾਫੀ ਆਫਰਾਂ ਲੱਗੀਆਂ ਨੇ। ਚੱਲਦੇ ਜੀ ਅੱਗੇ ਸ਼ੋਰੂਮ।